ਮੈਂ ਹਮੇਸ਼ਾ ਕਹਿਣਾ ਹੁੰਨਾ, ਦੋ ਤਰ੍ਹਾਂ ਦੇ ਜਿਹੜੇ ਅਹ, ਵਰਤਾਰੇ ਵਿਦਵਾਨ ਹੁੰਦੇ ਆ ਨਾ ਜਿਹੜੇ, ਉਹ ਦੋ ਤਰ੍ਹਾਂ ਦੇ ਹੁੰਦੇ ਆ। ਮੈਂ ਉਹਨਾਂ ਤੋਂ ਸਿੱਖਦਾ। ਇੱਕ ਹੁੰਦਾ ਜਿਨ੍ਹਾਂ ਨੂੰ ਇਲਾਹੀ ਗਿਆਨ ਹੁੰਦਾ, ਜਿਵੇਂ ਸਾਡੇ ਗੁਰੂ ਸਾਹਿਬਾਨ ਸੀ, ਸਾਡੇ ਪੈਗੰਬਰ ਸੀ, ਉਹਨਾਂ ਨੂੰ ਇਲਾਹੀ ਗਿਆਨ ਸੀ, ਉਹਨਾਂ ਨੇ ਉਹ ਗਿਆਨ ਦਿੱਤਾ ਸੀ, ਉਹਨਾਂ ਤੋਂ ਸਿੱਖਿਆ ਗ੍ਰਹਿਣ ਕੀਤਾ। ਇੱਕ ਉਹ ਵਿਦਵਾਨ ਹੁੰਦੇ ਆ ਜਿਹੜੇ ਥਿੰਕਰਸ ਹੁੰਦੇ ਆ, ਜਿਨ੍ਹਾਂ ਨੇ ਦੁਨਿਆਵੀ ਵਰਤਾਰਿਆਂ ਤੋਂ ਕੁਝ ਸਿੱਖ ਕੇ ਲਿਖਿਆ ਹੁੰਦਾ ਤੇ ਸਾਨੂੰ ਉਹਨਾਂ ਨੂੰ ਵੀ ਪੜ੍ਹਨ ਦਾ ਮੌਕਾ ਮਿਲਦਾ। ਹੁਣ ਜਦੋਂ ਮੈਂ ਸਾਡੇ ਗੁਰੂ ਸਾਹਿਬਾਨਾਂ ਦੀ ਜਰਨੀ ਦੇਖਦਾ, ਉਹਨਾਂ ਨੇ ਵੀ ਵਿਦਰੋਹ ਹੀ ਕੀਤਾ, ਉਹਨਾਂ ਨੇ ਵੀ establishment ਦੇ ਖਿਲਾਫ ਜਾਂ ਸਥਾਪਤੀ ਦੇ ਖਿਲਾਫ ਹੀ ਲੜੇ ਆ। ਉਹ ਜਿੱਥੇ ਵੀ ਕੁਝ ਜ਼ਬਰ ਜ਼ੁਲਮ ਹੁੰਦਾ ਸੀ, ਕੁਝ ਗਲਤ ਹੁੰਦਾ ਸੀ, ਤਾਂ ਬਾਬਾ ਨਾਨਕ ਉਸ ਵੇਲੇ, ਅੱਜ ਤੋਂ ਸਾਢੇ ਪੰਜ ਸੌ ਸਾਲ ਅਸੀਂ ਪਹਿਲਾਂ ਇਮੇਜਿਨ ਕਰੀਏ, ਬਾਬਰ ਨੂੰ ਜਾਬਰ ਕਹਿ ਸਕਦੇ ਸੀ, ਜਦੋਂ ਕਿ ਇਹ ਸੀ ਵੀ ਜਾਂ ਤਾਂ ਸਿੱਧਾ ਉਹਨਾਂ ਨੇ ਗਲ- ਗਰਦਨ ਲਾਹ ਦੇਣੀ ਆ ਜਾਂ ਜੇਲ੍ਹ 'ਚ ਸੁੱਟ ਦੇਣਾ। ਪਰ ਜੇ ਗੁਰੂ ਨਾਨਕ ਸਾਹਿਬ ਨਹੀਂ ਡਰੇ, ਉਹਨਾਂ ਨੇ ਸਾਨੂੰ ਇਹੀ ਚੀਜ਼ ਸਿਖਾਈ ਨਾ। ਅੱਛਾ, ਫਿਰ ਸਾਡੇ ਜਿਹੜੇ ਮੈਂ ਦੂਜੇ ਵਿਦਵਾਨਾਂ ਦੀ ਗੱਲ ਕਰਦਾ, ਜਿਨ੍ਹਾਂ ਨੂੰ ਮੈਂ ਉਹਨਾਂ ਨੂੰ ਇਹ ਵੀ ਕਹਿਣਾ ਵੀ ਸਾਡੇ ਰਹਿਬਰ ਵੀ ਆ, ਸਰਦਾਰ ਕਰਤਾਰ ਸਿੰਘ ਸਰਾਭਾ, ਸਰਦਾਰ ਭਗਤ ਸਿੰਘ, ਹਨਾ, ਹੋਰ ਸਾਡੇ ਗਦਰੀ ਬਾਬੇ ਸਾਰੇ ਹੋਏ ਆ ਜਿਹੜੇ। ਸੋ ਇਹ ਵੀ ਸਾਡੇ ਇੱਕ ਉਹ ਵਿਦਵਾਨ ਸੀ ਜਿਨ੍ਹਾਂ ਨੇ ਸਮਝਿਆ ਵੀ ਆਪਦੀ ਆਜ਼ਾਦੀ ਖਾਤਰ ਲੜਨਾ ਪਊਗਾ ਤੇ ਇੱਕ ਕੰਪਲੀਟ ਟੋਟਲ ਫਰੀਡਮ ਚਾਹੀਦੀ ਹੈ ਸਾਨੂੰ, ਜਿੱਥੇ ਪੋਲੀਟੀਕਲ ਫਰੀਡਮ ਦੇ ਨਾਲ ਨਾਲ ਸੋਸ਼ਲ ਫਰੀਡਮ ਵੀ ਹੋਵੇ।
ਸੱਚੀ ਸੁੱਚੀ ਅ, ਸੁਤੰਤਰਤਾ।
ਆਜ਼ਾਦੀ।
ਤੁਸੀਂ ਤੁਸੀਂ ਇਹਦੇ ਬਾਰੇ ਵੀ ਲਿਖਿਆ ਹੈਗਾ।
ਹਾਂਜੀ। ਹਾਂਜੀ, ਇੱਕ ਸੱਚੀ ਤੇ ਸੁੱਚੀ ਜਿਹੜੀ ਆਜ਼ਾਦੀ ਹੈ ਨਾ, ਉਹ ਬਹੁਤ ਜ਼ਰੂਰੀ ਆ, ਪਰ ਅਸੀਂ ਸਾਨੂੰ ਦਿੱਤੀ ਨਹੀਂ ਜਾ ਰਹੀ। ਦਿੱਲੀ ਸਾਨੂੰ ਐ ਜਮਾਂ ਥੱਲੇ ਡੱਕ ਕੇ ਰੱਖਦਾ ਵੀ ਤੁਸੀਂ ਇੱਥੇ ਹੀ ਰਹਿਣਾ, ਇਦੋਂ ਉੱਤੇ ਥੱਲੇ ਹੋਏ, ਇੱਕ ਇੱਕ ਸਕੇਲ ਆ, ਉਹ ਤੋਂ ਉੱਤੇ ਥੱਲੇ ਹੋਏ ਤਾਂ ਅਸੀਂ ਤੁਹਾਨੂੰ ਬਰਦਾਸ਼ਤ ਨਹੀਂ ਕਰਾਂਗੇ, ਤੁਸੀਂ ਆਪਦੇ ਹੱਕ ਨਹੀਂ ਮੰਗ ਸਕਦੇ, ਜਿਹੜੇ ਅਸੀਂ ਦਿੱਤੇ ਆ ਹੱਕ ਉਹੀ ਲੈਣੇ ਪੈਣੇ ਆ। ਫਿਰ ਐਂ ਤਾਂ ਨਹੀਂ ਗੱਲ ਬਣਦੀ ਹੁੰਦੀ, ਪੰਜਾਬੀਆਂ ਨਾਲ ਤਾਂ ਜਮਾਂ ਹੀ ਨਹੀਂ ਬਣ ਸਕਦੀ।
ਕੁਝ ਇਹੋ ਜਿਹਾ ਹਾਦਸਾ ਵੀ ਹੋਇਆ ਜਦ ਤੁਸੀਂ ਅ, ਸਨੀ ਦਿਓਲ ਨਾਲ ਰਹੇ ਜਾਂ ਕੁਝ ਤੁਸੀਂ ਦੇਖਿਆ ਕਿ ਦਿੱਲੀ ਵੱਲੋਂ ਠੀਕ ਨਹੀਂ ਹੋ ਰਿਹਾ, ਕੁਝ ਇਹੋ ਜਿਹਾ ਕਿੱਥੇ ਤੇ ਚੁੱਭਿਆ ਹੋਣਾ ਅ, ਜੋ ਲ- ਮਹਿਸੂਸ ਹੋ ਰਿਹਾ ਕਿ ਦਿੱਲੀ ਸਾਡੇ ਨਾਲ ਠੀਕ ਨਹੀਂ ਕਰ ਰਹੀ?
ਦੇਖੋ, ਮੈਂ ਇਸ ਟਾਈਮ ਜਿਹੜੇ ਸਾਡੇ ਹੁਕਮਰਾਨ ਆ ਜਾਂ ਬੀਜੇਪੀ ਆ, ਉਹਨਾਂ ਦੀ ਸਾਰੀ ਵਰਕਿੰਗ ਦੇਖੀ ਮੈਂ, ਆਰਐਸਐਸ ਕਿਵੇਂ ਆਪਰੇਟ ਕਰਦੀ ਆ ਉਹ ਵੀ ਦੇਖੀ। ਹੁਣ ਜਦੋਂ ਮੈਨੂੰ ਇਹ ਗੱਲ ਦੀ ਸਮਝ ਆਈ ਵੀ ਪੰਜਾਬ ਨੂੰ, ਪੰਜਾਬ ਦੀ ਹੋਂਦ ਨੂੰ ਖਤਰਾ, ਸਾਡੇ ਇਤਿਹਾਸ ਦੇ ਪਿੱਛੇ ਲੱਗੇ ਹੋਏ ਆ, ਸਾਡੇ ਗ੍ਰੰਥਾਂ ਦੇ ਪਿੱਛੇ ਲੱਗੇ ਹੋਏ ਆ, ਸਾਡੀ ਆਇਡੈਂਟੀਟੀ ਦੇ ਉੱਤੇ, ਡਿਸਟਿੰਕਟ ਆਇਡੈਂਟੀਟੀ ਦੇ ਉੱਤੇ ਲੱਗੇ ਹੋਏ ਆ, ਸਾਡੇ ਕਲਚਰ ਸੱਭਿਆਚਾਰ ਦੇ ਉੱਤੇ ਲੱਗੇ ਹੋਏ ਆ। ਜੇ ਇਹ ਸਾਰੀਆਂ ਚੀਜ਼ਾਂ ਨੂੰ ਅਸਿਮੀਲੇਟ ਕਰਨਾ ਚਾਹੁੰਦੇ ਆ, ਦੇਖੋ ਆਪਦੇ ਆਪ ਚ ਮਿਲਾਉਣਾ, ਅੱਜ ਦੀ ਜਿਹੜੀ ਸਾਨੂੰ ਇਹ ਪਹਿਲਾਂ ਤਾਂ ਸਮਝਣਾ ਪਊਗਾ ਵੀ ਸਾਡਾ ਦੁਸ਼ਮਣ ਕੌਣ ਆ। ਜੇ ਮੈਂ ਹੁਣ ਗੱਲ ਕਰ ਰਿਹਾ ਵੀ ਪੰਜਾਬ ਦੀ ਹੋਂਦ ਨੂੰ ਖਤਰਾ, ਪੰਜਾਬੀਆਂ ਦੀ ਹੋਂਦ ਨੂੰ ਖਤਰਾ।
ਤੁਸੀਂ ਇਹ ਵਰਕਿੰਗ, ਜੇ ਮੈਂ ਇੱਥੇ ਸਟੈਪ ਰੁਕ, ਵਰਕਿੰਗ ਨੂੰ ਕਿੱਦਾਂ ਆਬਜ਼ਰਵ ਕੀਤਾ, ਕਿੱਦਾਂ ਤੁਹਾਨੂੰ ਇਹ ਸਮਝ ਆਈਆਂ ਚੀਜ਼ਾਂ?
ਹਾਂਜੀ। ਦੇਖੋ, ਇਹ ਸਮਝ ਇਸ ਤਰ੍ਹਾਂ ਆਈਆਂ, ਕੁਝ ਗੱਲਾਂ ਹੁੰਦੀਆਂ ਸਾਨੂੰ ਪ੍ਰਗਟ ਰੂਪ 'ਚ ਦਿਖ ਜਾਂਦੀਆਂ, ਕੁਝ ਗੱਲਾਂ ਹੁੰਦੀਆਂ ਅਦ੍ਰਿਸ਼ ਰੂਪ 'ਚ ਹੁੰਦੀਆਂ, ਉਹ ਚੱਲ ਰਹੀਆਂ ਹੁੰਦੀਆਂ ਪਰ ਸਾਨੂੰ ਦਿਖਦੀਆਂ ਨਹੀਂ। ਹੁਣ ਹਿੰਦੁਸਤਾਨ ਦੀ ਕੋਈ ਵੀ ਸਰਕਾਰ ਆ, ਇੰਡੀਆ ਦੀ ਕੋਈ ਵੀ ਸਰਕਾਰ ਆ, ਉਹਨਾਂ ਦੀ ਇੱਕ ਜਿੱਦ ਆ ਵੀ ਅਸੀਂ ਇੰਡੀਆ ਨੇਸ਼ਨ ਬਿਲਡ ਕਰਨਾ। ਉਹ ਇਸ ਗੱਲ ਨੂੰ ਨਹੀਂ ਸਮਝਦੇ ਵੀ ਇੰਡੀਆ ਇੱਕ ਟੈਰੀਟੋਰੀਅਲ ਸਪੇਸ ਆ ਜਿੱਥੇ ਬਹੁ ਗਿਣਤੀ ਕੌਮਾਂ ਰਹਿ ਕੇ ਇੱਕ ਦੇਸ਼ ਬਣਾਉਂਦੀਆਂ, ਤੇ ਉਹਨਾਂ ਦੀ ਵੰਨ ਸਵੰਨਤਾ ਨੂੰ ਮਾਨਤਾ ਦਿਓ, ਉਹਦਾ ਸਤਿਕਾਰ ਕਰੋ। ਜ- ਉਨੀ ਹੀ ਜ਼ਰੂਰੀ ਆ ਇਹ ਵੰਨ ਸਵੰਨਤਾ ਨੂੰ ਸਤਿਕਾਰ ਦੇਣਾ, ਜਿਹੜੀ ਬਾਇਓਡਾਇਵਰਸਿਟੀ ਆ, ਜਿਹੜੀ ਬਾਇਓ ਵੰਨ ਸਵੰਨਤਾ, ਉਨੀ ਹੀ ਕਲਚਰਲ ਵੰਨ ਸਵੰਨਤਾ ਜ਼ਰੂਰੀ ਆ। ਪਰ ਇਹਨਾਂ ਦੀ ਇੱਕ ਜਿੱਦ ਇਹ ਆ ਵੀ ਅਸੀਂ ਸਭ ਕੁਝ ਜਿਹੜਾ ਇਹ ਘੱਟ ਗਿਣਤੀ ਵਰਗ ਆ, ਇਹਨੂੰ ਖਤਮ ਕਰਕੇ ਇਹਨੂੰ ਬਹੁ ਗਿਣਤੀ ਜਿਹੜਾ ਇਹਨਾਂ ਨੇ ਬਣਾਇਆ ਹੋਇਆ, ਜਿਹਨੂੰ ਹਿੰਦੂ ਰਾਸ਼ਟਰ ਦਾ ਨਾਮ ਦਿੱਤਾ ਜਾ ਰਿਹਾ ਅੱਜ ਦੀ ਡੇਟ 'ਚ, ਉਹਦੇ 'ਚ ਹੀ ਮਿਲਾ ਲੈਣਾ।